ਹਾਈਡਲ ਨਹਿਰ ਦਾ ਪਾਣੀ ਓਵਰਫਲੋ ਹੋਣ ਕਾਰਨ ਪਿੰਡ ਵਾਸੀਆਂ ਦੀ ਉੱਡੀ ਨੀਂਦ। ਜ਼ਿਲ੍ਹਾ ਹੁਸ਼ਿਆਰਪੁਰ ਦਸੂਹਾ ਦੇ ਪਿੰਡ ਟੇਰਕਿਆਣਾ ਵਿੱਚ ਬੀਤੀ ਰਾਤ ਮੁਕੇਰੀਆਂ ਹਾਈਡਲ ਨਹਿਰ ਦਾ ਪਾਣੀ ਓਵਰਫਲੋ ਹੋਣ ਕਾਰਨ ਪਿੰਡ ਵਾਸੀ ਡਰੇ ਹੋਏ ਹਨ। ਲੋਕਾਂ ਦਾ ਕਹਿਣਾ ਹੈ ਕਿ ਅਕਸਰ ਜਦੋਂ ਪਾਣੀ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ ਤਾਂ ਨਹਿਰ ਓਵਰਫਲੋ ਹੋ ਜਾਂਦੀ ਹੈ, ਜਿਸ ਕਾਰਨ ਨਹਿਰ ਟੁੱਟ ਜਾਂਦੀ ਹੈ ਤੇ ਕਈ ਵਾਰੀ ਤਬਾਹੀ ਵੀ ਮਚ ਸਕਦੀ ਹੈ, ਪਰ ਨਹਿਰ ਵਿਭਾਗ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਇਸ ਨੂੰ ਲੈ ਕੇ ਕੀ ਕਿਹਾ ਪਿੰਡ ਵਾਸੀ ਅਤੇ ਸਰਪੰਚ ਨੇ, ਤੁਸੀਂ ਵੀ ਸੁਣੋ। ਬਾਕੀ ਤੁਸੀਂ ਵੀ ਦੇਖੋ ਪੰਜਾਬ ਨੇਸ਼ਨ ਤੋਂ ਜਸਬੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਸਮੱਸਿਆ ਤੁਹਾਨੂੰ?
ਸਮੱਸਿਆ ਇਹ ਜੀ, ਇਹ ਜਿਹੜਾ ਨਹਿਰੀ ਵਿਭਾਗ ਆ, ਇਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਇਹਨਾਂ ਨੂੰ ਪਹਿਲਾਂ ਵੀ ਸਾਰਾ ਪਤਾ, ਇਹਨਾਂ ਦੇ ਅਧਿਕਾਰੀ ਜਿਹੜੇ ਉਹ ਸਮੇਂ-ਸਮੇਂ ਅਨੁਸਾਰ ਇੱਧਰ ਦੌਰਾ ਕਰਦੇ ਰਹਿੰਦੇ ਆ, ਪਰ ਉਹ ਕੋਈ ਵੀ ਇਹਦੇ ਬਾਰੇ ਕਾਰਵਾਈ ਨਹੀਂ ਕਰ ਰਹੇ ਇਸ ਨਹਿਰ ਬਾਰੇ। ਤੇ ਇਹ ਜੋ ਨਹਿਰ ਆ, ਇਹ ਲਗਭਗ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਬਾਹਰ ਉਛਲ ਜਾਂਦੀ ਆ। ਉਹਦਾ ਕਾਰਨ ਇਹ ਹੈ ਕਿ ਇਹ ਜਿਹੜੇ 5 ਨੰਬਰ ਗੇਟ ਆ, ਉਹ ਆਪਣੇ ਆਪ ਹੀ ਬੰਦ ਹੋ ਜਾਂਦੇ ਆ। ਉਹਦੇ ਕਰਕੇ ਇਹ ਜਿਹੜਾ ਇਲਾਕਾ ਸਾਡਾ ਕਦੀ ਵੀ ਵੱਡੇ ਹੜ੍ਹ ਦੀ ਮਾਰ ਦੇ ਵਿੱਚ ਆ ਸਕਦਾ ਹੈ, ਜਿਸ ਦੇ ਵਿੱਚ ਨਰੈਣਗੜ੍ਹ, ਹੋਰ ਇੱਧਰ ਨੂੰ ਪਿੰਡ ਪੈਂਦੇ ਆ, ਗੰਗਾ ਚੱਕ, ਇੱਧਰ ਨੂੰ ਟੇਰਕਿਆਣਾ, ਵਧਾਈਆ, ਬਾਜਾ ਚੱਕ, ਦੇਵੀਦਾਸ, ਇੱਧਰ ਨੂੰ ਬੇਗਪੁਰ ਵਗੈਰਾ, ਮਤਲਬ ਆਲ ਜਿੰਨੇ ਪਿੰਡ ਇੱਧਰ ਪੈਂਦੇ ਆ, ਕਿਸੇ ਵੇਲੇ ਵੀ ਇਹ ਪਾਣੀ ਦੀ ਮਾਰ ਦੇ ਵਿੱਚ ਆ ਸਕਦੇ ਆ ਤੇ ਸਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ। ਸਾਡੀ ਜਿਹੜੀ ਆ ਜੋ ਇੱਧਰ ਜ਼ਮੀਨ ਜਾਇਦਾਦ ਆ, ਉਹ ਸਾਰੀ ਬਰਬਾਦ ਹੋ ਸਕਦੀ ਹੈ। ਇਸ ਕਰਕੇ ਇਹ ਜੋ ਨਹਿਰੀ ਵਿਭਾਗ ਕੁੰਭਕਰਨ ਦੀ ਨੀਂਦ ਸੁੱਤਾ, ਇਹਨੂੰ ਜਾਗਣਾ ਚਾਹੀਦਾ ਔਰ ਇਹਦੀ ਨਹਿਰ ਦੀ ਜੋ ਥਾਂ ਥਾਂ ਤੋਂ ਰਿਪੇਅਰ ਆ, ਵਧੀਆ ਤਰੀਕੇ ਦੇ ਨਾਲ ਉਹ ਵੀ ਹੋਣੀ ਚਾਹੀਦੀ ਆ।
ਕੁਲਦੀਪ ਸਿੰਘ ਜੀ, ਜਿਹੜੀ ਸਮੱਸਿਆ ਤਾਂ ਅੱਜ ਤੁਸੀਂ ਪਿੰਡ ਵਾਸੀ ਸਾਰੇ ਇਕੱਠੇ ਹੋਏ ਹੋ, ਇਹ ਕਦੋਂ ਤੋਂ ਆ ਰਹੀ ਹੈ ਔਰ ਕੀ ਤੁਹਾਡੀ ਮੰਗ ਹੈ?
ਹਾਂਜੀ। ਇਹ ਕਾਫੀ ਸਮੇਂ ਤੋਂ ਆ ਜੀ। ਪਹਿਲੇ ਵੀ ਕਈ ਵਾਰੀ ਅਸੀਂ ਲਿਖ ਕੇ ਦਿੱਤਾ ਆ ਵੀ ਇਹਦਾ ਪ੍ਰਬੰਧ ਕੀਤਾ ਜਾਵੇ। ਨਹਿਰ ਥਾਂ ਥਾਂ ਤੋਂ ਟੁੱਟੀ ਆ ਤੇ ਕੱਲ੍ਹ ਮੈਂ ਇਸ ਵੇਲੇ ਮਤਲਬ ਸ਼ਾਮੀਂ ਸੈਰ ਕਰਨ ਆਇਆ ਸੀ ਇੱਧਰ ਨੂੰ ਤੇ ਮੇਰੇ ਹੁੰਦੇ ਪਾਣੀ ਦੀ ਲਫ਼ ਇੰਨੀ ਉੱਚੀ ਆਈ ਕਿ ਆਹ ਪੁਲ ਜਿਹੜਾ ਇਹ ਕ੍ਰਾਸ ਕਰ ਗਈ ਤੇ ਗੁੱਜਰਾਂ ਦੇ ਕੁੱਲ ਵੱਲ ਨੂੰ ਪਾਣੀ ਜਿਹਾ ਚੱਲ ਗਿਆ। ਇੰਨਾ ਪਾਣੀ ਗਿਆ ਕਿ ਸਾਰੇ ਜਿਹੜੇ ਗੁੱਜਰ ਹੈਗੇ, ਬਰਾਦਰੀ ਹੈਗੀ ਆ, ਉਹ ਬੱਚੇ ਜੋ ਨੌਜਵਾਨ ਸਾਰੇ ਖੜੇ ਹੋ ਗਏ ਆ ਕੇ, ਤੇ ਉਹ ਮਤਲਬ ਜਸਟ ਜਿੱਦਾਂ ਰੋਂਦੇ ਹੁੰਦੇ ਨਾ, ਇਦਾਂ ਪੋਜੀਸ਼ਨ ਉਹਨਾਂ ਦੀ। ਕਿਉਂ ਜੇ ਮਾੜੀ ਨਹਿਰ ਹੁਣ ਟੁੱਟਦੀ ਤੇ ਇਧਰੋਂ ਜੇ ਗੁੱਜਰਾਂ ਦੇ ਕੁੱਲ ਆ, ਉਹ ਰੁੜ ਜਾਣੀ, ਉਹਨਾਂ ਦੇ ਪਸ਼ੂ ਰੁੜ ਜਾਣੇ ਸੀਗੇ।
ਲਾਗੇ ਸ਼ਾਗੇ ਪਿੰਡ?
ਲਾਗੇ ਸ਼ਾਗੇ ਪਿੰਡ ਜਿਹੜੇ ਆ ਸਾਡੇ ਟੇਰਕਿਆਣਾ ਆ, ਇਧਰੋਂ ਦੇਵੀਦਾਸ ਹੈਗਾ, ਬਾਜਾ ਚੱਕ ਹੈਗਾ ਆ, ਛੁਰੀਆਂ ਹੈਗਾ, ਇਹ ਸਾਰੇ ਪਿੰਡ ਨੀਵੇਂ ਥਾਂ ਹੈਗੇ ਆ ਤੇ ਪ੍ਰੋਬਲਮ ਬਣੀ ਵੀ ਅੱਜ ਅਸੀਂ ਇਕੱਠੇ ਹੋਏ ਸਾਰੇ ਪਿੰਡ ਵਾਸੀ, ਤਾਂ ਕਿ ਪ੍ਰਸ਼ਾਸਨ ਜਾਂ ਜਿਹੜਾ ਨਹਿਰੀ ਮਹਿਕਮਾ ਹੈਗਾ ਆ, ਉਹ ਇਹਦਾ ਹੱਲ ਕਰੇ। ਜੇ ਹੱਲ ਨਾ ਹੋਇਆ, ਅਸੀਂ ਜਿੰਨੇ ਪਿੰਡਾਂ ਦੇ ਲੋਕ ਹੈਗੇ ਇਕੱਠੇ ਹੋ ਕੇ ਅਸੀਂ ਆ ਘੇਰਾਬੰਦੀ ਕਰ ਰਹੇ ਇਹਨਾਂ ਦੀ।
ਭਾਜੀ, ਸਾਨੂੰ ਨਾ ਖਤਰਾ ਇਸ ਗੱਲ 'ਚ ਵੀ ਜਿਹੜੇ ਪਾਣੀ ਇਹ ਹਫ਼ਤੇ ਦੇ ਵਿੱਚ ਵਿੱਚ ਇੱਕ ਵਾਰੀ ਦੋ ਵਾਰ ਹੋ ਜਾਂਦੇ ਆ। ਤੇ ਅੱਗੇ ਵੀ ਦੋ ਤਿੰਨ ਵਾਰ ਹੋਇਆ। ਅਤੇ ਅਸੀਂ ਜਿਹੜੇ ਪਾਣੀ ਆਉਂਦਾ ਨਾ, ਫਿਰ ਸਾਨੂੰ ਅਸੀਂ ਆਪਣੇ ਨਿਆਣੇ ਨੂੰ ਲੈ ਕੇ ਸਾਈਡ ਤੇ ਹੋ ਜਾਂਦੇ ਆ ਵੀ ਸਾਨੂੰ ਖਤਰਾ ਹੈ, ਵੀ ਸਾਡੇ ਇਹੀ ਤੁਹਾਡੇ ਅੱਗੇ ਬੇਨਤੀ ਆ ਵੀ ਇਹਦਾ ਨਹਿਰ ਦਾ ਕੋਈ ਹੱਲ ਕਰੇ।
ਤੁਹਾਡੇ ਪਸ਼ੂ ਸਭ ਇੱਥੇ ਹੀ ਬੱਝੇ ਹੁੰਦੇ ਆ?
ਹਾਂਜੀ, ਸਾਡੇ ਸਾਰੇ ਜੀ ਇੱਥੇ ਨਹਿਰ ਦੇ ਉੱਤੇ ਹੀ ਹੁੰਦੇ ਆ ਸਾਡੇ।
ਲਗਭਗ ਕਿੰਨੇ ਕੁ ਪਰਿਵਾਰ ਇੱਥੇ ਰਹਿੰਦੇ ਆ ਹੋਰ ਵੀ ਆਲੇ
ਇੱਥੇ ਸਾਡੇ 10-12 ਘਰ ਹੈਗੇ ਆ।
ਠੀਕ।
ਹਾਂਜੀ, ਹਾਂਜੀ, ਸਾਨੂੰ ਜੀ ਮਹਾਰਾਜ ਇਹ ਖਤਰਾ ਹੈ ਵੀ ਸਾਡੀ ਬੇਨਤੀ ਇਹੋ ਹੀ ਆ ਵੀ ਇਹਦਾ ਨਹਿਰ ਦਾ ਕੋਈ ਹੱਲ ਕਰੇ।
ਭਾਜੀ, ਪਿਛਲੇ ਕੱਲ੍ਹ ਮਤਲਬ ਨਹਿਰ ਦਾ ਪਾਣੀ ਓਵਰਫਲੋ ਹੋ ਗਿਆ। ਪਿੰਡਾਂ ਵਾਲਿਆਂ ਦੀ, ਲਾਗੇ ਗੁੱਜਰ ਬਰਾਦਰੀ ਵਾਲਿਆਂ ਦੀ, ਸਾਡੀ ਤੇ ਨੀਂਦ ਹੀ ਉੱਡ ਗਈ ਜੀ। ਪਰ ਜੇਕਰ ਇਹ ਹਾਦਸਾ ਇਦਾਂ ਦਾ ਕਿਤੇ ਰਾਤ ਨੂੰ ਵਾਪਰ ਜੇ, ਇਹਦਾ ਮਤਲਬ ਅਸੀਂ ਸੁੱਤੇ ਹੀ ਰਹਿ ਜਾਵਾਂਗੇ ਜੀ। ਅਸੀਂ ਪ੍ਰਸ਼ਾਸਨ ਨੂੰ ਅਤੇ ਨਹਿਰ ਵਿਭਾਗ ਮਹਿਕਮੇ ਨੂੰ ਪਹਿਲਾਂ ਵੀ ਕਈ ਵਾਰੀ ਕਹਿ ਚੁੱਕੇ ਹਾਂ ਕਿ ਇਸ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਹੁਣ ਵੀ ਆਹ ਦੇਖੋ, ਸਾਰਾ ਏਰੀਆ ਸਾਡੇ ਨਾਲ ਖੜਾ ਹੈ, ਇਲਾਕੇ ਦੇ ਪਤਵੰਤੇ ਸੱਜਣ ਖੜੇ ਆ। ਇਹ ਆਪ ਦੇ ਮੈਂ ਮੀਡੀਆ ਰਾਹੀਂ ਹੀ ਦੱਸਣਾ ਚਾਹੁੰਦੇ ਆ ਨਹਿਰ ਮਹਿਕਮੇ ਨੂੰ ਤੇ ਪ੍ਰਸ਼ਾਸਨ ਨੂੰ, ਇਹਦਾ ਜਲਦੀ ਤੋਂ ਜਲਦੀ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਨੁਕਸਾਨ ਹੋਣ ਤੋਂ ਬਚ ਸਕੇ। ਤੁਸੀਂ ਆਪ ਹੀ ਸ਼ੂਟ ਕਰ ਵੀ ਲਿਆ, ਨਹਿਰ ਦੇਖ ਵੀ ਲਈ, ਕਿੰਨੀ ਨਹਿਰ ਦੀ ਹਾਲਤ ਖਸਤਾ ਹੈ ਤੇ ਪਾਣੀ ਵੀ ਓਵਰ ਹੋ ਕੇ ਦਿਖਾਇਆ। ਇਹ ਆਪ ਤੁਸੀਂ ਦਿਖਾ ਦਿਓ ਜੀ। ਅਸੀਂ ਬੇਨਤੀ ਕਰਨਾ ਚਾਹੀਏ ਪ੍ਰਸ਼ਾਸਨ ਤੇ ਨਹਿਰ ਮਹਿਕਮੇ ਨੂੰ, ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਇਸ ਦਾ ਕੋਈ ਨਾ ਕੋਈ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।